ਲੁਧਿਆਣੇ ਦੇ ਇਸ ਬੜੇ ਵੱਡੇ ਤੇ ਖੂਬਸੂਰਤ ਹਾਲ ਦੇ ਵਿੱਚ, ਖਚਾ ਖਚ ਭਰੇ ਹੋਏ ਹਾਲ ਦੇ ਵਿੱਚ, ਜਿੰਨੇ ਕੁ ਤੁਸੀਂ ਬਾ ਅੰਦਰ ਬੈਠੇ ਹੋ, ਉਦੋਂ ਵੱਧ ਕਿਤੇ ਬਾਹਰ ਵੀ ਨੇ, ਅਸੀਂ ਦੇਖ ਕੇ ਆਏ ਹਾਂ। ਸੋ ਜਗ੍ਹਾ ਘੱਟ ਪੈ ਗਈ, ਕੱਲਾ ਧੰਨਵਾਦ ਕਰਨ ਹੀ ਆਏ ਹਾਂ, ਪਰ ਪਿਆਰ ਪੰਜਾਬੀਆਂ ਦਾ ਇੰਨਾ ਮਿਲੀ ਜਾਂਦਾ ਕਿ ਧੰਨਵਾਦ ਲਫ਼ਜ਼ ਵੀ ਛੋਟਾ ਪੈ ਜਾਂਦਾ ਹੈ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੋੜਾ ਜਿਹਾ ਲੇਟ ਹੋ ਗਏ, ਇੱਕ ਦੋ ਮੀਟਿੰਗਾਂ ਸੀ ਚੰਡੀਗੜ੍ਹ ਦੇ ਵਿੱਚ, ਜਾ ਕੇ ਫੇਰ ਮੀਟਿੰਗਾਂ ਨੇ, ਕੰਮ ਤੇ ਲੱਗੇ ਹੋਏ ਆ। ਜਿੰਨੇ ਵੀ ਫੈਸਲੇ ਹੋ ਰਹੇ ਨੇ ਉਹ ਲੋਕ ਪੱਖੀ ਹੋ ਰਹੇ ਨੇ। ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਪੂਰੇ ਦੇਸ਼ ਦੇ ਵਿੱਚ aam aadmi party ਜਿਹੜੀ ਹੈ ਉਹ ਝੰਡੇ ਗੱਡ ਰਹੀ ਹੈ। ਗੁਜਰਾਤ ਚੋਂ ਨਵੇਂ ਬੀਜ ਉੱਗੇ ਨੇ, ਗੋਆ ਵਾਲੇ ਬੀਜ ਬੂਝਾ ਮਾਰ ਗਏ। ਜਿੱਧਰ ਨੂੰ ਮਰਜ਼ੀ ਜਾਓ, ਕਿਤੇ ਨਾ ਕਿਤੇ aam aadmi party ਦਾ ਵੋਟਰ ਸਪੋਰਟਰ ਮਿਲ ਹੀ ਜਾਂਦਾ। ਏਦਾਂ ਹੀ ਪਾਰਟੀਆਂ ਬਣਦੀਆਂ ਹੁੰਦੀਆਂ ਨੇ, ਕਿਉਂਕਿ ਆਪਾਂ ਤਾਂ ਹਜੇ ਦਸ ਕੁ ਸਾਲ ਪੁਰਾਣੇ ਹੀ ਆ। ਪਰ ਜਿਹੜੇ ਅਠਾਰਾਂ ਸੌ ਪਚਾਸੀ ਕਾਂਗਰਸ ਅਠਾਰਾਂ ਸੌ ਪਚਾਸੀ ਚ ਬਣੀ ਸੀ, akalidal ਉੱਨੀ ਸੌ ਵੀਹ ਚ ਬਣਿਆ ਸੀ, ਅੱਜ ਉਹਨਾਂ ਦਾ ਵਜੂਦ ਖਤਮ ਹੋ ਰਿਹਾ ਹੈ। ਅੱਜ ਉਹਨਾਂ ਨੂੰ ਆਪਣੇ ਪ੍ਰਦੇਸ਼ ਦੇ ਵਿੱਚ ਜੇ ਗਿਆਰਾਂ ਮੈਂਬਰੀ ਜਾਂ ਇੱਕੀ ਮੈਂਬਰੀ ਕਮੇਟੀ ਬਣਾਉਣੀ ਹੋਵੇ ਤਾਂ ਬੰਦੇ ਇੱਧਰੋਂ ਉੱਧਰੋਂ ਲਿਆ ਕੇ ਪੂਰੇ ਕਰਨੇ ਪੈਂਦੇ ਆ। ਗਿਆਰਾਂ ਮੈਂਬਰ, ਇੱਕੀ ਮੈਂਬਰ ਹੈ ਨਹੀਂ ਉਹਨਾਂ ਕੋਲੇ, ਕਿਉਂਕਿ ਉਹਨਾਂ ਨੇ ਲੁੱਟਿਆ ਪੰਜਾਬ ਨੂੰ, ਕੁੱਟਿਆ, ਧਰਮ ਦੇ ਨਾਂ ਤੇ ਲੋਕਾਂ ਨੂੰ ਭੜਕਾਇਆ, ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾਇਆ, ਤੇ ਅੱਜ ਉਹ ਨਤੀਜੇ ਭੁਗਤ ਰਹੇ ਨੇ।
ਆ ਰੰਗ ਬਰੰਗੀਆਂ ਪੱਗਾਂ, ਆ ਸੋਹਣੇ ਸੋਹਣੇ ਚਿਹਰੇ ਨੌਜਵਾਨਾਂ ਦੇ, ਬਜ਼ੁਰਗਾਂ ਦੇ ਚਿਹਰਿਆਂ ਤੇ ਲਾਲੀ, ਇਹ ਦੱਸਦੀ ਹੈ ਕਿ ਪੰਜਾਬ ਜਿਹੜਾ ਉਹ ਹੁਣ ਪੰਜਾਬ ਬਣਨ ਜਾ ਰਿਹਾ ਹੈ। ਕੋਈ ਕੈਲੀਫੋਰਨੀਆ, ਲੰਡਨ ਬਣਾਉਣ ਦੀ ਸਾਨੂੰ ਜ਼ਰੂਰਤ ਨਹੀਂ ਹੈ। ਕੱਲ ਸ਼ਾਮ ਨੂੰ ਅਸੀਂ ਇੱਕ ਫੰਕਸ਼ਨ ਸੀਗੇ ਮੋਹਾਲੀ, ਤੁਸੀਂ ਸਾਰਿਆਂ ਨੇ ਮੀਡੀਆ 'ਚ ਦੇਖਿਆ ਹੋਣਾ। ਕੋਈ ਛੋਟੀ ਮੋਟੀ ਗੱਲ ਨਹੀਂ ਸੀ। ਚਾਰ ਸਾਲਾਂ ਬਾਅਦ ਇੱਕ ਸਰਵੇ ਹੁੰਦਾ, ਜਿਵੇਂ ਓਲੰਪਿਕ ਆਉਂਦੀ ਹੈ ਨਾ ਚਾਰ ਸਾਲ ਬਾਅਦ, ਜਿਹੜੇ ਖਿਡਾਰੀ ਹੈ ਚਾਰ ਸਾਲ ਤਿਆਰੀ ਕਰਦੇ ਆ, ਰਿਜ਼ਲਟ ਦਸ ਸਕਿੰਟ 'ਚ ਆ ਜਾਂਦਾ। ਸੌ ਮੀਟਰ ਦੀ ਜਿਹੜੀ ਰੇਸ ਹੈ ਦਸ ਸਕਿੰਟ ਤੋਂ ਥੱਲੇ ਥੱਲੇ ਹੈ। ਚਾਰ ਸਾਲ ਦੀ ਤਿਆਰੀ, ਉਹਦਾ ਰਿਜ਼ਲਟ ਦਸ ਸਕਿੰਟਾਂ ਦੇ ਵਿੱਚ ਆਉਂਦਾ ਹੈ। ਕਿੰਨਾ ਕੰਸੰਟਰੇਸ਼ਨ ਕਰਨੀ ਪੈਂਦੀ ਹੋਣੀ, ਕਿੰਨਾ ਧਿਆਨ ਲਾਉਣਾ ਪੈਂਦਾ ਹੋਣਾ। ਚਾਰ ਸਾਲਾਂ ਬਾਅਦ ਇੱਕ ਸਰਵੇ ਹੁੰਦਾ ਭਾਰਤ ਦਾ, ਤੀਸਰੀ ਕਲਾਸ, ਪੰਜਵੀਂ ਕਲਾਸ ਤੇ ਨੌਵੀਂ ਕਲਾਸ ਦਾ। ਅਠਾਈ ਹਜ਼ਾਰ ਬੱਚੇ ਨੇ ਪਾਰਟਿਸਪੇਟ ਕੀਤਾ ਪੰਜਾਬ ਵੱਲੋਂ। ਅਠਾਈ ਹਜ਼ਾਰ ਬੱਚੇ ਨੇ ਪਾਰਟਿਸਪੇਟ ਕੀਤਾ ਮੈਥ ਦੇ ਵਿੱਚ, ਬਾਇਓਲੋਜੀ ਦੇ ਵਿੱਚ, ਕੈਮਿਸਟਰੀ ਦੇ ਵਿੱਚ, ਵੱਖ-ਵੱਖ ਵਿਸ਼ਿਆਂ 'ਚ। ਦੋ ਹਜ਼ਾਰ ਸਤਾਰਾਂ 'ਚ ਪੰਜਾਬ ਉਨੱਤੀਵੇਂ ਨੰਬਰ ਤੇ ਆਇਆ ਸੀਗਾ ਜੀ। ਐਨੇ ਤਾਂ ਸੂਬੇ ਵੀ ਨਹੀਂ ਹੈਗੇ ਆਪਣੇ, ਮਤਲਬ ਚੰਡੀਗੜ੍ਹ, ਗੋਆ, ਦਮਨ ਦੀਵ ਜਿਹੜੇ ਯੂਟੀ ਨੇ, ਕੇਂਦਰੀ ਸ਼ਾਸਿਤ ਪ੍ਰਦੇਸ਼ ਨੇ, ਉਹਨਾਂ ਤੋਂ ਵੀ ਪਿੱਛੇ ਸੀਗੇ ਜੀ। ਤੇ ਮੈਂ ਵਧਾਈ ਦਿੰਨਾ ਪੰਜਾਬ ਦੇ ਉਹਨਾਂ ਹੋਣਹਾਰ ਟੀਚਰਾਂ ਨੂੰ, ਵਧਾਈ ਦਿੰਨਾ ਉਹਨਾਂ ਪ੍ਰਿੰਸੀਪਲਸ ਨੂੰ, ਵਧਾਈ ਦਿੰਨਾ ਸਾਡੇ ਕੈਬਨਿਟ ਦੇ ਮਿਨਿਸਟਰਸ ਨੂੰ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ। ਵਧਾਈ ਦਿੰਨਾ ਮੈਂ ਮਨੀਸ਼ ਸਿਸੋਦੀਆ ਜੀ ਨੂੰ, ਜਿਨ੍ਹਾਂ ਨੇ ਆਪਣਾ ਤਜਰਬਾ ਦਿੱਲੀ ਵਾਲਾ ਇੱਥੇ ਲਾਗੂ ਕੀਤਾ। ਇਸ ਵਾਰ ਪੰਜਾਬ ਸਾਰੀਆਂ ਕੈਟਾਗਰੀ ਚੋਂ ਤੇ ਓਵਰਆਲ ਦੇ ਵਿੱਚੋਂ ਨੰਬਰ ਇੱਕ ਆਇਆ ਜੀ।
ਤੇ ਮੈਂ ਕੇਜਰੀਵਾਲ ਸਾਹਿਬ ਮੈਨੂੰ ਪੁੱਛ ਰਹੇ ਸੀ ਕਿ ਇਹਦਾ ਪੰਜਾਬੀਆਂ ਨੂੰ ਪਤਾ ਹੈ ਕਿ ਆਪਾਂ ਨੰਬਰ ਵਨ ਆਏ ਆ? ਮੈਂ ਕਿਹਾ ਜੀ ਬਾਕੀ ਪਤਾ ਹੋਵੇ ਨਾ ਹੋਵੇ, ਸਾਨੂੰ ਇੰਨਾ ਪਤਾ ਹੈ ਵੀ ਨੰਬਰ ਵਨ ਆਏ ਆ ਬਸ। ਸਾਨੂੰ ਤਾਂ ਨੰਬਰ ਵਨ ਆਉਣਾ ਹੀ ਚੰਗਾ ਲੱਗਦਾ ਜੀ। ਅਸੀਂ ਕੁਰਬਾਨੀਆਂ 'ਚ ਨੰਬਰ ਵਨ ਆ, ਅਸੀਂ ਦੇਸ਼ ਦੇ ਅਨਾਜ ਭੰਡਾਰ ਭਰਨ 'ਚ ਨੰਬਰ ਵਨ ਆ, ਅਸੀਂ ਆਜ਼ਾਦੀ ਨੂੰ ਬਚਾਉਣ ਵਾਸਤੇ ਫਿਰ ਕੁਰਬਾਨੀਆਂ 'ਚ ਨੰਬਰ ਵਨ ਆ। ਸਾਨੂੰ ਨੰਬਰ ਵਨ ਤੋਂ ਬਿਨਾਂ ਹੋਰ ਕੋਈ ਪੋਜੀਸ਼ਨ ਪਸੰਦ ਹੈ ਨਹੀਂ ਸਰ। ਅੱਜ ਮੇਰੇ ਕੈਬਨਿਟ ਦੇ ਸਾਥੀ ਬੈਠੇ ਨੇ, ਅਮਨ ਅਰੋੜਾ ਜੀ ਪ੍ਰਧਾਨ ਨੇ, ਸ਼ਹੀਦ ਊਧਮ ਸਿੰਘ ਦੀ ਧਰਤੀ ਤੋਂ ਆਉਂਦੇ ਨੇ। ਬਾਈ ਸਾਲਾਂ ਬਾਅਦ ਜਿਹਨੇ ਬਾਈ ਸਾਲ ਅੱਗ ਬਾਲ ਕੇ ਰੱਖੀ ਜੀ, ਬਾਈ ਸਾਲ ਜਾ ਕੇ ਕੈਂਗਸਟਨ ਹਾਲ ਦੇ ਵਿੱਚ ਬਦਲਾ ਲਿਆ ਸੀ ਜਲਿਆਂ ਵਾਲੇ ਬਾਗ ਦਾ। ਅੱਜ ਉਹ ਪਾਰਟੀ ਦੇ ਪ੍ਰਧਾਨ ਨੇ। ਕੁਦਰਤ ਦੇਖੋ, ਸੰਯੋਗ ਦੇਖੋ, ਬਾਈ ਸਾਲਾਂ ਬਾਅਦ ਕੈਂਗਸਟਨ ਹਾਲ ਦੇ ਵਿੱਚ ਸ਼ਹੀਦ ਊਧਮ ਸਿੰਘ ਨੇ ਬਦਲਾ ਲਿਆ ਜਲਿਆਂ ਵਾਲੇ ਬਾਗ ਦਾ, ਤੇ ਅੱਜ ਉਸ ਧਰਤੀ ਦਾ ਜੰਪਲ aam aadmi party ਸੱਤਾਧਾਰੀ ਪਾਰਟੀ ਦਾ ਪ੍ਰਧਾਨ ਹੈ। ਤੇ ਜਿਨ੍ਹਾਂ ਨੇ ਉੱਨੀ ਸੌ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਲਿਆਂ ਵਾਲੇ ਬਾਗ ਦੇ ਕਾਤਲ ਨੂੰ ਸ਼ਾਮ ਨੂੰ ਰੋਟੀ ਖਵਾਈ ਸੀ, ਉਹ ਨਾਭੇ ਜੇਲ੍ਹ 'ਚ ਹੈ ਜੀ। ਕਬੀਰਾ ਤੇਰੀ ਝੋਂਪੜੀ ਗਲ ਕਟਿਅਨ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਭਏ ਉਦਾਸ।
ਇੱਥੇ ਹੀ ਨਰਕ ਸੁਰਗ ਹੈ, ਇੱਥੇ ਹੀ, ਇੱਥੇ ਹੀ ਨਰਕ ਸੁਰਗ ਹੈ। ਕਾਤਲਾਂ ਨੂੰ ਰੋਟੀਆਂ ਖਵਾਉਣ ਵਾਲੇ, ਉਹਨਾਂ ਨਾਲ ਮਹਿਫਲਾਂ ਲਾਉਣ ਵਾਲੇ, ਪਹਿਲਾਂ ਬੰਦੂਕ ਦੀਆਂ ਗੋਲੀਆਂ ਨਾਲ ਮਰਵਾਉਣ ਵਾਲੇ, ਬਾਅਦ 'ਚ ਚਿੱਟੇ ਦੀਆਂ ਗੋਲੀਆਂ ਨਾਲ ਪੰਜਾਬ ਦੀ ਜਵਾਨੀ ਨੂੰ ਤਬਾਹ ਕਰਨ ਵਾਲੇ, ਲੱਗਦਾ ਵੀ ਬਚ ਜਾਣਗੇ। ਦੇਰੀ ਹੋ ਸਕਦੀ ਹੈ, ਕਾਨੂੰਨੀ ਕਾਰਵਾਈ 'ਚ ਦੇਰੀ ਹੋ ਸਕਦੀ ਹੈ, ਪਰ ਇੱਕ ਨਾ ਇੱਕ ਦਿਨ ਆਉਣਾ ਤਾਂ ਬੋਹੜ ਥੱਲੇ ਪੈਣਾ, ਆਉਣਾ ਤਾਂ ਉੱਥੇ ਹੀ ਪੈਣਾ। ਸੋ ਵੀਰੋ, ਇਹ ਸੱਚੀਆਂ ਨੀਤਾਂ ਨੂੰ ਮੁਰਾਦਾਂ ਨੇ। ਮੇਰੇ ਮੰਤਰੀ ਸਾਹਿਬ ਬੈਠੇ ਨੇ, ਸੋਹਨ ਸਾਹਿਬ ਬੈਠੇ ਨੇ, ਮੁੰਡੀਆ ਸਾਹਿਬ ਬੈਠੇ ਨੇ। ਬਟਾਲੇ ਤੋਂ ਸ਼ੈਰੀ ਕਲਸੀ, ਮੈਨੂੰ ਯਾਦ ਹੈ ਜਦੋਂ ਦੋ ਹਜ਼ਾਰ ਚੌਦਾਂ ਦੀ ਇਲੈਕਸ਼ਨ ਲੜਦੇ ਸੀ ਤਾਂ ਸ਼ੈਰੀ ਕਲਸੀ ਮੋਟਰਸਾਈਕਲ ਗੱਡੀ ਦੇ ਅੱਗੇ ਲਾਉਂਦਾ ਹੁੰਦਾ ਸੀ ਤੇ ਮੈਂ ਮੈਸੇਜ ਭੇਜਦਾ ਹੁੰਦਾ ਸੀ, ਆਹ ਜਵਾਕ ਜੇ ਨੂੰ ਕਹਿ ਦਿਓ ਯਾਰ ਹੈਲਮਟ ਤਾਂ ਲੈ ਲੈ, ਡਿੱਗ ਨਾ ਪਵੇ ਇਹ ਕਿਤੇ। ਅੱਜ ਐਮਐਲਏ ਵੀ ਹੈ, ਪਾਰਟੀ ਦਾ ਵਾਈਸ ਪ੍ਰੈਜ਼ੀਡੈਂਟ ਵੀ ਹੈ, aam aadmi party ਹੈ। ਚੱਬੇਵਾਲ ਸਾਹਿਬ ਬੈਠੇ ਨੇ, ਭਾਰਤ ਦੀ ਸਭ ਤੋਂ ਵੱਡੀ ਪੰਚਾਇਤ ਦੇ ਮੈਂਬਰ ਨੇ, ਔਰ ਸਭ ਤੋਂ ਵੱਡੀ ਗੱਲ ਜਿਨ੍ਹਾਂ ਦੀ ਭੂਰੀ ਤੇ ਇਕੱਠ ਹੈ, ਆਪਾਂ ਕਹਿੰਦੇ ਸਾਧ ਦੀ ਭੂਰੀ ਤੇ ਇਕੱਠ ਹੈ, ਸੰਜੀਵ ਅਰੋੜਾ ਜੀ ਬੈਠੇ ਨੇ, ਜਿਨ੍ਹਾਂ ਨੂੰ ਮਿਨਿਸਟਰ ਬਣਾ ਕੇ ਤੁਹਾਡੇ ਸਾਹਮਣੇ ਅੱਜ ਪਹਿਲੀ ਵਾਰ ਪੇਸ਼ ਕਰਕੇ ਰੱਖ। aam aadmi party ਜੋ ਕਹਿੰਦੀ ਹੈ ਉਹ ਕਰਦੀ ਹੈ। aam aadmi party ਜੋ ਕਰ ਨਹੀਂ ਸਕਦੀ ਉਹ ਕਹਿੰਦੀ ਹੋਈ ਨਹੀਂ। ਕੇਜਰੀਵਾਲ ਸਾਹਿਬ ਨੇ ਇਹੀ ਗੱਲ ਸਿਖਾਈ ਹੈ, ਪੰਜ ਕੰਮ ਕਹੋਗੇ ਚਾਰ ਕਰੋਗੇ, ਲੋਕ ਘਾਟ ਘਾਟ ਕੱਢਣਗੇ ਵੀ ਯਾਰ ਇੱਕ ਘੱਟ ਕੀਤਾ ਹੈ। ਚਾਰ ਕਹਿ ਲੋ ਪੰਜ ਕਰ ਦੋ, ਲੋਕ ਕਹਿਣਗੇ ਆਹ ਤਾਂ ਕਿਹਾ ਵੀ ਨਹੀਂ ਸੀ ਯਾਰ, ਫਿਰ ਵੀ ਕਰਤਾ, ਵੱਧ ਕੰਮ ਕਰ। ਇਹਨਾਂ ਨੂੰ ਕੀ ਹੋਇਆ, ਹੁਣ ਤੱਕ ਸੱਤਰ ਸਾਲ ਹੋ ਗਏ ਜੀ, ਸੀਵਰੇਜ ਦੇ ਢੱਕਣ ਨਹੀਂ ਪੂਰੇ ਹੋਏ ਹਜੇ ਤੱਕ। ਛੱਪੜ, ਟੋਬੇ, ਸ਼ਮਸ਼ਾਨ ਘਾਟ ਇੱਥੇ ਹੀ ਰੱਖਿਆ ਸਾਨੂੰ ਤਾਂ, ਇੱਧਰ ਉੱਧਰ ਜਾਣ ਹੀ ਨਹੀਂ ਦਿੰਦੇ। ਨੌਕਰੀਆਂ ਮਿਲ ਰਹੀਆਂ ਨੇ, ਪਚਵੰਜਾ ਹਜ਼ਾਰ ਦੇ ਕਰੀਬ ਨੌਕਰੀਆਂ ਦੇ ਕੇ ਆ ਤੁਹਾਡਾ ਪੁੱਤ, ਤੁਹਾਡਾ ਭਤੀਜਾ, ਤੁਹਾਡਾ ਚਾਚਾ, ਤੁਹਾਡਾ ਛੋਟਾ ਵੱਡਾ ਭਾਈ ਤੁਹਾਡੇ ਸਾਹਮਣੇ ਖੜਾ, ਪਚਵੰਜਾ ਹਜ਼ਾਰ ਸਰਕਾਰੀ ਨੌਕਰੀਆਂ ਦੇ ਕੇ। ਕਿਸੇ ਦਾ ਪੈਸਾ ਲੱਗਿਆ ਹੋਵੇ ਹੱਥ ਖੜਾ ਕਰ ਦਿਓ ਜੀ। ਤੁਹਾਡੇ ਪਿੰਡਾਂ 'ਚ ਨੌਕਰੀਆਂ ਮਿਲੀਆਂ ਹੋਣੀਆਂ ਬਹੁਤ ਸਾਰਿਆਂ ਨੂੰ।
ਕਿਸੇ ਦਾ ਪੈਸਾ ਲੱਗਿਆ ਹੋਵੇ ਹੱਥ ਖੜਾ ਕਰ ਦਿਓ ਜੀ, ਕਿਸੇ ਦੀ ਸਿਫਾਰਿਸ਼ ਲੱਗੀ ਹੋਵੇ ਹੱਥ ਖੜਾ ਕਰ ਦਿਓ ਜੀ। ਆਹ ਹੁੰਦੀ ਹੈ ਸਰਕਾਰ। ਆਹੀ ਤਾਂ ਆਹੀ ਤਾਂ ਚੀਜ਼ ਬਦਲਣ ਆਏ ਸੀ। ਨਹੀਂ, ਸਾਹ ਤਾਂ ਲੋਕ ਅੰਗਰੇਜ਼ਾਂ ਵੇਲੇ ਵੀ ਲਈ ਜਾਂਦੇ ਸੀ, ਲੱਡੂ ਤਾਂ ਉਦੋਂ ਵੀ ਵੱਟੇ ਜਾਂਦੇ ਸੀ ਵਿਆਹਾਂ 'ਚ। ਆਹੀ ਤਾਂ ਚੀਜ਼ ਅਰਵਿੰਦ ਕੇਜਰੀਵਾਲ ਨੇ ਕਿਹਾ ਸੀ, ਹਮ ਰਾਜਨੀਤੀ ਕਰਨੇ ਨਹੀਂ, ਹਮ ਰਾਜਨੀਤੀ ਸਿਖਾਨੇ ਆਏ ਹੈਂ। ਮਨੀਸ਼ ਸਿਸੋਦੀਆ ਸਾਹਿਬ ਬੈਠੇ ਹੈ, ਈਟੀਓ ਸਾਹਿਬ ਬੈਠੇ ਹੈ, ਬਿਜਲੀ ਮੰਤਰੀ ਹੈ ਜੀ। ਕੁਦਰਤ ਦੇਖੋ ਸੰਜੋਗ ਕੀ ਬਣਾਉਂਦੀ ਹੈ, ਅੱਜ ਬਿਜਲੀ ਮੰਤਰੀ ਹੈ, ਆਉਂਦੀ ਹੈ ਨਾ ਬਿਜਲੀ ਫਿਰ ਦਿਨੇ, ਘਾਟ ਤਾਂ ਨਹੀਂ ਕੋਈ ਬਿਜਲੀ ਦੀ ਆਉਂਦੀ, ਥਰਮਲ ਪਲਾਂਟ ਵੀ ਖਰੀਦ ਲੈ। ਇਹਨਾਂ ਦੇ ਪਿਤਾ ਜੀ ਇੱਕ ਲਾਲਟਨ ਲੈ ਕੇ ਬੈਂਡ ਮਾਸਟਰ ਦਾ ਕੰਮ ਕਰਦੇ ਸੀ ਵਿਆਹਾਂ ਦੇ ਵਿੱਚ, ਬੈਂਡ ਮਾਸਟਰ, ਕਿਉਂਕਿ ਰਾਤ ਨੂੰ ਬਰਾਤਾਂ ਨਿਕਲਦੀਆਂ ਤਾਂ ਉਹ ਜਿਹੜੀ ਲਾਲਟਨ ਲਾ ਲੈਂਦੇ ਆ ਦੋ ਤਿੰਨ। ਤੇ ਅੱਜ ਬਿਜਲੀ ਮੰਤਰੀ ਹੈ ਜੀ ਉਹਦਾ ਮੁੰਡਾ। ਤਾਈਓ ਤਾਂ ਫਿਰ ਇਹਨਾਂ ਨੂੰ ਅੱਗ ਲੱਗਦੀ ਹੈ ਬਾਜਵੇ ਹੋਰਾਂ ਨੂੰ, ਇਹ ਕਿਹੋ ਜਿਹਾ ਮਟੀਰੀਅਲ ਆ ਗਿਆ, ਇਹ ਕੋਈ ਮੋਬਾਈਲ ਠੀਕ ਕਰਨ ਵਾਲਾ ਆ ਗਿਆ, ਕੋਈ ਬੈਂਡ ਬਾਜੇ ਵਾਲਾ ਆ ਗਿਆ। ਮੈਂ ਕਿਹਾ ਬੈਂਡ ਬਾਜੇ ਵਾਲੇ ਨਹੀਂ, ਬੈਂਡ ਬਾਜੇ ਵਜਾਉਣ ਆਏ ਆ ਤੁਹਾਡੇ ਅਸੀਂ। ਸਮਝਦੇ ਕੱਖ ਨਹੀਂ ਆਮ ਆਮ ਲੋਕਾਂ ਨੂੰ, ਮਿਹਨਤਕਸ਼ ਲੋਕਾਂ ਨੂੰ ਤਾਂ ਸਮਝਦੇ ਕੱਖ ਨਹੀਂ। ਤੁਸੀਂ ਤਾਂ ਗਰੀਬ ਹੋ, ਤੁਸੀਂ ਤਾਂ ਥੱਲੇ ਹੀ ਰਹੋ। ਕਿਉਂ ਰਹੀਏ ਥੱਲੇ ਬਈ? ਮਿਹਨਤਾਂ ਕਰਕੇ ਜੇ ਕੋਈ ਲੋਕ ਰਾਜ ਦੇ ਵਿੱਚ ਬਾਬਾ ਅੰਬੇਦਕਰ ਜੀ ਨੇ, ਡਾਕਟਰ ਸਾਹਿਬ ਨੇ ਸਾਨੂੰ ਦਿੱਤੇ ਅਧਿਕਾਰ, ਤਾਂ ਉਹਨਾਂ ਵੋਟਾਂ ਨੂੰ ਵਰਤ ਕੇ ਅਸੀਂ ਅੱਗੇ ਆ ਸਕਦੇ ਹਾਂ। ਜਿੰਨੀ ਵੀ ਲੀਡਰਸ਼ਿਪ ਬੈਠੀ ਹੈ, ਕੁਲਦੀਪ ਧਾਲੀਵਾਲ ਬੈਲ ਸਾਹਿਬ ਬੈਠੇ ਹੈ, ਪੋਲਾ ਗਰੇਵਾਲ ਜੀ ਬੈਠੇ ਹੈ, ਸ਼ੀਨਾ ਮੈਡਮ ਬੈਠੇ ਹੈ, ਸਾਡੇ ਮੇਅਰ ਬੈਠੇ ਹੈ ਲਹਿਰੇ ਗਾਗੇ ਦੇ। ਰਜਿੰਦਰ ਕੌਰ ਭੱਠਲ ਨੂੰ ਹਰਾਉਣਾ ਸੌਖਾ ਹੈ? ਪੁਰਾਣੇ ਬੋਹੜਾਂ ਵਾਂਗੂ ਜੰਮੇ ਪਏ ਸੀ, ਰਜਿੰਦਰ ਕੌਰ ਭੱਠਲ ਨੂੰ ਹਰਾ ਕੇ ਆਏ। ਬੜੇ ਪੁਰਾਣੇ ਪੁਰਾਣੇ ਬੋਹੜ ਪੱਟੇ ਆ ਵੀ ਐਤਕੀ ਲੋਕਾਂ ਨੇ। ਮੈਂ ਸਾਰਿਆਂ ਦਾ ਸਤਿਕਾਰ ਕਰਦਾ। ਮਹਿੰਦਰ ਭਗਤ ਜੀ ਬੈਠੇ ਆ, ਬੱਗਾ ਸਾਹਿਬ ਬੈਠੇ ਆ, ਪੱਪੀ ਪਰਾਸ਼ਰ ਜੀ, ਸਾਰੇ ਬੈਠੇ ਆਮ ਘਰਾਂ ਤੋਂ ਆ।
ਕੋਈ ਸਾਡੇ ਕਿਸੇ ਦਾ ਕ੍ਰੈਸ਼ਰ ਨਹੀਂ ਚੱਲਦਾ, ਕਿਸੇ ਦਾ ਰੇਤੇ 'ਚ ਹਿੱਸਾ ਨਹੀਂ, ਕਿਸੇ ਦਾ ਠੇਕੇ 'ਚ ਹਿੱਸਾ ਨਹੀਂ। ਹਿੱਸਾ ਤਾਂ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਦਰਦਾਂ 'ਚ ਹਿੱਸਾ ਹੈਗਾ, ਬਸ ਉਹੀ ਹਿੱਸਾ ਰਹੂਗਾ। ਤੁਹਾਡਾ ਧੰਨਵਾਦ ਕਰਨ ਆਏ ਆ। ਤੁਸੀਂ ਭਾਵੇਂ ਤੁਹਾਡੀ ਵੋਟ ਹੋਵੇ ਇੱਥੇ ਨਾ ਹੋਵੇ, ਪਰ ਡਿਊਟੀਆਂ ਲੱਗੀਆਂ ਹੋਣਗੀਆਂ, ਡੋਰ ਟੂ ਡੋਰ ਕੰਮ ਕੀਤਾ ਹੋਊਗਾ, ਬੜੇ ਲੋਕਾਂ ਦੇ ਲਾਂਭੇ ਵੀ ਸੁਣੇ ਹੋਣਗੇ, ਬੜੇ ਲੋਕਾਂ ਦੇ ਸ਼ਿਕਵੇ ਸ਼ਿਕਾਇਤਾਂ ਵੀ ਸੁਣੀਆਂ ਹੋਣਗੀਆਂ। ਹੁਣ ਕਿਰਪਾ ਕਰਕੇ ਉਹ ਸਾਰੀਆਂ ਦੱਸ ਦਿਓ ਸਾਨੂੰ। ਹੁਣ ਤਾਂ ਮੰਤਰੀ ਬਣ ਗਏ ਸੰਜੀਵ ਅਰੋੜਾ ਜੀ, ਹੁਣ ਘਾਟ ਨਹੀਂ ਰਹਿਣੀ ਚਾਹੀਦੀ। ਅਗਲੀ ਵਾਰ ਜਦੋਂ ਕੋਈ ਡਿਊਟੀ ਲੱਗੇ ਲੁਧਿਆਣੇ ਵਾਲੇ ਪਾਸੇ ਤਾਂ ਮਾਣ ਮਹਿਸੂਸ ਕਰਕੇ ਜਾਓ ਜੀ, ਮੈਂ ਉਹੀ ਆ ਜੀ ਜਿਹਨੇ ਤੁਹਾਨੂੰ, ਤੁਸੀਂ ਕਿਹਾ ਸੀ ਮੈਨੂੰ ਆ, ਤੇ ਮੈਂ ਤੁਹਾਡਾ ਕਰਾਤਾ ਆ, ਡਬਲ ਕਰਾਤਾ ਜੀ।